ਮੈਂ ਇਸ ਜਿਹੜੇ ਕਾਨੂੰਨ ਸਰਕਾਰ ਨੇ ਰੋਡ ਐਕਸੀਡੈਂਟ ਦੇ ਤਹਿਤ ਅਮੈਂਡਮੈਂਟ ਜੋ ਕੀਤੀ ਹੈ, ਇਹਦਾ ਬਿਲਕੁਲ ਕੰਡੈਮ ਕਰਦਾ। ਇਹਦੇ ਬਿਲਕੁਲ ਅਸੀਂ ਸਹਿਮਤ ਨਹੀਂ ਹੈਗੇ। ਜਿਹੜਾ ਸੈਕਸ਼ਨ 279 ਤਹਿਤ ਜਦੋਂ 6 ਮਹੀਨੇ ਦੀ ਪਹਿਲਾਂ ਸਜ਼ਾ ਸੀਗੀ, ਜਿਹਦੇ ਵਿੱਚ ਐਕਸੀਡੈਂਟ ਹੁੰਦਾ ਸੀਗਾ, ਜਿਹਦੇ ਮਾੜੀ ਮੋਟੀ ਸੱਟ ਫੇਟ ਆਉਂਦੀ ਸੀਗੀ। 304 ਏ ਦੇ ਤਹਿਤ ਸੈਕਸ਼ਨ ਉਦੋਂ ਲੱਗਦਾ ਸੀਗਾ ਜਦੋਂ ਕਿਸੇ ਦੀ ਰੋਡ ਐਕਸੀਡੈਂਟ 'ਚ ਡੈਥ ਹੋ ਜਾਂਦੀ ਸੀ। ਉਹਦੇ 'ਚ ਕੀ ਹੈਗਾ, ਜੇ ਜੁਰਮਾਨਾ ਉਹਨਾਂ ਨੇ ਅਮੈਂਡ ਕਰਤਾ, 7 ਲੱਖ ਰੁਪਈਆ ਜਿਹਦੀ ਗੱਡੀ ਨਾਲ ਐਕਸੀਡੈਂਟ ਹੋਇਆ ਉਹਨੂੰ ਦੇਣਾ ਪਊਗਾ, ਨਾਲ 10 ਸਾਲ ਦੀ ਸਜ਼ਾ। ਪਰ ਪਹਿਲਾਂ ਕੀ ਸੀਗਾ, 3 ਸਾਲ ਦੀ ਸਜ਼ਾ ਸੀਗੀ, 1000 ਰੁਪਏ ਜੁਰਮਾਨਾ ਸੀਗਾ। ਹੁਣ ਉਦੋਂ ਕੀ ਹੁੰਦਾ ਸੀ, ਐਕਸੀਡੈਂਟ ਦੇ ਵਿੱਚ ਇੰਸ਼ੋਰੈਂਸ ਕੰਪਨੀ ਨੂੰ ਕਲੇਮ ਪੈਂਦਾ ਸੀ, ਜਿਹਨੂੰ ਕਿ motor accident claim tribunal MACT ਤਹਿਤ ਉਹ ਕਲੇਮ ਲੈ ਸਕਦੇ ਸੀਗੇ। ਬਟ ਉਹਨਾਂ ਨੇ ਕੀ ਕੀਤਾ, ਹੁਣ ਜਿਹੜਾ ਬਿੱਲ ਪਾਸ ਹੋਇਆ, ਸਿੱਧਾ ਦਾ ਸਿੱਧਾ ਜਿਹਦੀ ਗੱਡੀ ਨਾਲ ਐਕਸੀਡੈਂਟ ਹੋਊਗਾ ਉਹ 10 ਲੱਖ ਰੁਪਈਏ, 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ ਉਹਨੂੰ ਭਰਪਾਈ ਕਰਨੀ ਪਊਗੀ, ਜਿਹਦੇ ਤਹਿਤ ਬਿਲਕੁਲ ਮੈਂ ਸਹਿਮਤ ਨਹੀਂ ਹਾਂ। ਇਹ ਕੰਡੈਮ ਕਰਦਾ, ਇਮੀਡੀਏਟ ਇਸ ਬਿੱਲ ਨੂੰ ਵਾਪਸ ਲੈਣਾ ਚਾਹੀਦਾ। ਮੈਂ ਇਸ ਜਿਹੜੇ ਕਾਨੂੰਨ ਸਰਕਾਰ ਨੇ ਰੋਡ ਐਕਸੀਡੈਂਟ ਦੇ ਤਹਿਤ ਅਮੈਂਡਮੈਂਟ ਜੋ ਕੀਤੀ ਹੈ, ਇਹਦਾ ਬਿਲਕੁਲ ਕੰਡੈਮ ਕਰਦਾ। ਇਹਦੇ ਬਿਲਕੁਲ ਅਸੀਂ ਸਹਿਮਤ ਨਹੀਂ ਹੈਗੇ। ਜਿਹੜਾ ਸੈਕਸ਼ਨ 279 ਤਹਿਤ ਜਦੋਂ 6 ਮਹੀਨੇ ਦੀ ਪਹਿਲਾਂ ਸਜ਼ਾ ਸੀਗੀ, ਜਿਹਦੇ ਵਿੱਚ ਐਕਸੀਡੈਂਟ ਹੁੰਦਾ ਸੀਗਾ, ਜਿਹਦੇ ਮਾੜੀ ਮੋਟੀ ਸੱਟ ਫੇਟ ਆਉਂਦੀ ਸੀਗੀ। 304 ਏ ਦੇ ਤਹਿਤ ਸੈਕਸ਼ਨ ਉਦੋਂ ਲੱਗਦਾ ਸੀਗਾ ਜਦੋਂ ਕਿਸੇ ਦੀ ਰੋਡ ਐਕਸੀਡੈਂਟ 'ਚ ਡੈਥ ਹੋ ਜਾਂਦੀ ਸੀ। ਉਹਦੇ 'ਚ ਕੀ ਹੈਗਾ, ਜੇ ਜੁਰਮਾਨਾ ਉਹਨਾਂ ਨੇ ਅਮੈਂਡ ਕਰਤਾ, 7 ਲੱਖ ਰੁਪਈਆ ਜਿਹਦੀ ਗੱਡੀ ਨਾਲ ਐਕਸੀਡੈਂਟ ਹੋਇਆ ਉਹਨੂੰ ਦੇਣਾ ਪਊਗਾ, ਨਾਲ 10 ਸਾਲ ਦੀ ਸਜ਼ਾ। ਪਰ ਪਹਿਲਾਂ ਕੀ ਸੀਗਾ, 3 ਸਾਲ ਦੀ ਸਜ਼ਾ ਸੀਗੀ, 1000 ਰੁਪਏ ਜੁਰਮਾਨਾ ਸੀਗਾ। ਹੁਣ ਉਦੋਂ ਕੀ ਹੁੰਦਾ ਸੀ, ਐਕਸੀਡੈਂਟ ਦੇ ਵਿੱਚ ਇੰਸ਼ੋਰੈਂਸ ਕੰਪਨੀ ਨੂੰ ਕਲੇਮ ਪੈਂਦਾ ਸੀ, ਜਿਹਨੂੰ ਕਿ motor accident claim tribunal MACT ਤਹਿਤ ਉਹ ਕਲੇਮ ਲੈ ਸਕਦੇ ਸੀਗੇ। ਬਟ ਉਹਨਾਂ ਨੇ ਕੀ ਕੀਤਾ, ਹੁਣ ਜਿਹੜਾ ਬਿੱਲ ਪਾਸ ਹੋਇਆ, ਸਿੱਧਾ ਦਾ ਸਿੱਧਾ ਜਿਹਦੀ ਗੱਡੀ ਨਾਲ ਐਕਸੀਡੈਂਟ ਹੋਊਗਾ ਉਹ 10 ਲੱਖ ਰੁਪਈਏ, 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ ਉਹਨੂੰ ਭਰਪਾਈ ਕਰਨੀ ਪਊਗੀ, ਜਿਹਦੇ ਤਹਿਤ ਬਿਲਕੁਲ ਮੈਂ ਸਹਿਮਤ ਨਹੀਂ ਹਾਂ। ਇਹ ਕੰਡੈਮ ਕਰਦਾ, ਇਮੀਡੀਏਟ ਇਸ ਬਿੱਲ ਨੂੰ ਵਾਪਸ ਲੈਣਾ ਚਾਹੀਦਾ। ਮੈਂ ਇਸ ਜਿਹੜੇ ਕਾਨੂੰਨ ਸਰਕਾਰ ਨੇ ਰੋਡ ਐਕਸੀਡੈਂਟ ਦੇ ਤਹਿਤ ਅਮੈਂਡਮੈਂਟ ਜੋ ਕੀਤੀ ਹੈ, ਇਹਦਾ ਬਿਲਕੁਲ ਕੰਡੈਮ ਕਰਦਾ। ਇਹਦੇ ਬਿਲਕੁਲ ਅਸੀਂ ਸਹਿਮਤ ਨਹੀਂ ਹੈਗੇ। ਜਿਹੜਾ ਸੈਕਸ਼ਨ 279 ਤਹਿਤ ਜਦੋਂ 6 ਮਹੀਨੇ ਦੀ ਪਹਿਲਾਂ ਸਜ਼ਾ ਸੀਗੀ, ਜਿਹਦੇ ਵਿੱਚ ਐਕਸੀਡੈਂਟ ਹੁੰਦਾ ਸੀਗਾ, ਜਿਹਦੇ ਮਾੜੀ ਮੋਟੀ ਸੱਟ ਫੇਟ ਆਉਂਦੀ ਸੀਗੀ। 304 ਏ ਦੇ ਤਹਿਤ ਸੈਕਸ਼ਨ ਉਦੋਂ ਲੱਗਦਾ ਸੀਗਾ ਜਦੋਂ ਕਿਸੇ ਦੀ ਰੋਡ ਐਕਸੀਡੈਂਟ 'ਚ ਡੈਥ ਹੋ ਜਾਂਦੀ ਸੀ। ਉਹਦੇ 'ਚ ਕੀ ਹੈਗਾ, ਜੇ ਜੁਰਮਾਨਾ ਉਹਨਾਂ ਨੇ ਅਮੈਂਡ ਕਰਤਾ, 7 ਲੱਖ ਰੁਪਈਆ ਜਿਹਦੀ ਗੱਡੀ ਨਾਲ ਐਕਸੀਡੈਂਟ ਹੋਇਆ ਉਹਨੂੰ ਦੇਣਾ ਪਊਗਾ, ਨਾਲ 10 ਸਾਲ ਦੀ ਸਜ਼ਾ।
ਪਰ ਪਹਿਲਾਂ ਕੀ ਸੀਗਾ? 3 ਸਾਲ ਦੀ ਸਜ਼ਾ ਸੀਗੀ, 1000 ਰੁਪਏ ਜੁਰਮਾਨਾ ਸੀਗਾ। ਹੁਣ ਮੈਂ ਉਦੋਂ ਕੀ ਹੁੰਦਾ ਸੀ, ਐਕਸੀਡੈਂਟ ਦੇ ਵਿੱਚ ਇੰਸ਼ੋਰੈਂਸ ਕੰਪਨੀ ਨੂੰ ਕਲੇਮ ਪੈਂਦਾ ਸੀ, ਜਿਹਨੂੰ ਕਿ Motor Accident Claim Tribunal, MACT ਤਹਿਤ ਉਹ ਕਲੇਮ ਲੈ ਸਕਦੇ ਸੀਗੇ। ਬਟ ਉਹਨਾਂ ਨੇ ਕੀ ਕੀਤਾ, ਹੁਣ ਜਿਹੜਾ ਬਿੱਲ ਪਾਸ ਹੋਇਆ, ਸਿੱਧਾ ਦਾ ਸਿੱਧਾ ਜਿਹਦੀ ਗੱਡੀ ਨਾਲ ਐਕਸੀਡੈਂਟ ਹੋਊਗਾ, ਉਹ 10 ਲੱਖ ਰੁਪਏ, 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ ਉਹਨੂੰ ਭਰਪਾਈ ਕਰਨੀ ਪਊਗੀ, ਜਿਹਦੇ ਤਹਿਤ ਬਿਲਕੁਲ ਮੈਂ ਸਹਿਮਤ ਨਹੀਂ ਹਾਂ। ਇਹ ਕੰਡੈਮ ਕਰਦਾ, ਇਮੀਡੀਏਟ ਇਸ ਬਿੱਲ ਨੂੰ ਵਾਪਸ ਲੈਣਾ ਚਾਹੀਦਾ।